ਸੁੰਦਰ ਮੁੰਦਰੀਏ, ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ, ਦੁੱਲੇ ਧੀ ਵਿਆਹੀ, ਸੇਰ ਸ਼ੱਕਰ ਪਾਈ, ਕੁੜੀ ਦਾ ਸਾਲੂ ਪਾਟਾ, ਸਾਲੂ ਕੌਣ ਸਮੇਟੇ?
ਰਹਿ ਗਿਆ, ਸਿਪਾਹੀ ਫੜ ਕੇ ਲੈ ਗਿਆ, ਸਿਪਾਹੀ ਨੇ ਮਾਰੀ ਅੱਖ, ਭਾਵੇਂ ਰੋ ਤੇ ਭਾਵੇਂ ਹੱਸ। Happy Lohri everyone, happy Lohri.
ਮੇਰਾ ਨਾਮ ਸਤਿੰਦਰ ਕੌਰ ਹੈ ਜੀ। ਮੈਂ ਕ੍ਰੀਏਟਿਵ ਕਲੱਬ ਦੀ ਕੈਸ਼ੀਅਰ ਹਾਂ। ਅੱਜ ਸਾਡੇ ਕਲੱਬ ਦੇ ਵਿੱਚ ਲੋਹੜੀ ਸੈਲੀਬ੍ਰੇਸ਼ਨ ਮਨਾਈ ਗਈ ਆ। ਲੋਹੜੀ ਨੂੰ ਸੈਲੀਬ੍ਰੇਟ ਕੀਤਾ ਗਿਆ ਵਾ, ਜਿਹਦੇ ਵਿੱਚ ਕਲੱਬ ਦੀਆਂ ਮੈਂਬਰਸ ਨੇ ਲੋਹੜੀ 'ਤੇ ਡਾਂਸ ਕੀਤਾ, ਭੰਗੜਾ ਪਾਇਆ ਅਤੇ ਨਾਲ ਅਸੀਂ ਧੂਣੀ ਬਾਲ ਕੇ ਉਹਦੇ ਵਿੱਚ ਸਾਰਿਆਂ ਨੇ ਅਤੇ ਨਾਲ ਆਪਣਾ ਪ੍ਰੋਗਰਾਮ ਕੀਤਾ ਅਟੈਂਡ।
ਕਿੱਦਾਂ ਦਾ ਰਿਹਾ ਜੀ?
ਬਹੁਤ ਅੱਛਾ ਰਿਹਾ ਜੀ। ਸਾਰੇ ਮੈਂਬਰਸ ਨੇ ਖੂਬ ਇੰਜੋਏ ਕੀਤਾ। ਸਭ ਨੂੰ ਲੋਹੜੀ ਅਤੇ ਨਵੇਂ ਸਾਲ ਦੀਆਂ ਵਧਾਈਆਂ ਦਿੰਦੇ ਆ ਜੀ।
ਇੱਥੇ ਫੰਕਸ਼ਨ ਕਰਾਉਂਦੇ ਰਹਿੰਦੇ ਕਲੱਬ ਤੁਹਾਡਾ?
ਹਾਂਜੀ, ਹਰ ਮਹੀਨੇ ਜੀ ਕਰਾਈਦਾ ਜੀ ਕਲੱਬ 'ਚ ਫੰਕਸ਼ਨ ਜੀ। ਕਦੇ ਦੀਵਾਲੀ ਸੈਲੀਬ੍ਰੇਸ਼ਨ, ਲੋਹੜੀ ਦਾ, ਨਵੇਂ ਸਾਲ ਦਾ, ਗੁਰਪੁਰਬ ਮਨਾਈਦਾ, ਜਨਮ ਅਸ਼ਟਮੀ ਮਨਾਈ ਦੀ ਹੈ, ਜਿਹਦੇ ਵਿੱਚ ਸਾਰੀ ਲੇਡੀਜ਼ ਇਕੱਠੇ ਹੋ ਕੇ ਬਹੁਤ ਇੰਜੋਏ ਕਰਦੀਆਂ ਨੇ।
ਨਵਾਂ ਸਾਲ ਆਇਆ, ਕਿੱਦਾਂ ਦਾ ਰਿਹਾ?
ਨਵਾਂ ਸਾਲ ਬਹੁਤ ਵਧੀਆ ਜੀ, ਸਾਰੇ ਲਈ ਬਹੁਤ ਖੁਸ਼ੀਆਂ ਲੈ ਕੇ ਆਇਆ ਜੀ। ਸਾਰਿਆਂ ਨੂੰ ਨਵੇਂ ਸਾਲ ਦੇ ਬਹੁਤ ਬਹੁਤ ਹੀ ਵਧਾਈਆਂ।
ਡਾਂਸ ਡੂੰਸ ਹੋ ਰਿਹਾ?
ਡਾਂਸ ਹੋ ਰਿਹਾ, ਸਭ ਮੈਂਬਰਸ ਬਹੁਤ ਇੰਜੋਏ ਕਰਦੇ ਨੇ ਜੀ ਆਪਣਾ, ਚਾਹੇ ਕਿਸੇ ਨੇ ਤਿਆਰ ਕੀਤਾ ਜਾਂ ਨਹੀਂ ਕੀਤਾ, ਪਰ ਆਪਣੇ ਆਪ ਹੀ ਜਦੋਂ ਸ਼ੁਰੂ ਹੁੰਦਾ ਤਾਂ ਸਭ ਲੇਡੀਜ਼ ਡਾਂਸ ਕਰਦੀਆਂ ਨੇ ਜੀ, ਬਹੁਤ ਵਧੀਆ ਤਰੀਕੇ ਨਾਲ।
ਅੱਗੇ ਫੰਕਸ਼ਨ ਹੋਣਾ ਚਾਹੀਦਾ ਅੱਗੇ ਤੋਂ?
ਬਿਲਕੁਲ ਜੀ, ਹੋਣਾ ਚਾਹੀਦਾ, ਜਿਹਦੇ ਵਿੱਚ ਲੇਡੀਜ਼ ਆਪਣੇ ਘਰੋਂ ਨਿਕਲ ਕੇ ਆਪਣਾ ਥੋੜ੍ਹਾ ਜਿਹਾ ਇੰਜੋਏ ਕਰ ਸਕਣ ਲਾਈਫ ਦੇ ਵਿੱਚ, ਆਪਣੇ ਫਰੈਂਡ ਸਰਕਲ ਦੇ ਵਿੱਚ ਮਿਲ ਸਕਣ।
ਸਾਰੇ ਬਹੁਤ ਖੁਸ਼ ਹੁੰਦੇ ਨੇ ਜੀ।
ਮੈਂ ਸਾਰਿਕਾ ਲੇਖੀ, ਕ੍ਰੀਏਟਿਵ ਲੇਡੀਜ਼ ਕਲੱਬ ਦੀ ਮੈਂਬਰ। ਇੱਥੇ ਅਸੀਂ ਅੱਜ ਲੋਹੜੀ ਦਾ ਤਿਉਹਾਰ ਮਨਾਉਣ ਲਈ ਆਏ ਹੋਏ ਹਾਂ। ਬੜੀ ਖੁਸ਼ੀ ਨਾਲ ਸਾਰਿਆਂ ਨੇ ਝੂਮ ਝਾਮ ਕੇ ਲੋਹੜੀ ਮਨਾਈ ਹੈ। ਇੱਥੇ ਜਿਨ੍ਹਾਂ ਦੇ ਪੋਤੇ ਹੋਏ ਆ, ਜਿਨ੍ਹਾਂ ਦੇ ਬੱਚਿਆਂ ਦੇ ਵਿਆਹ ਦੀ ਲੋਹੜੀ ਹੋਈ ਹੈ, ਉਹਨਾਂ ਨੇ ਸਾਰਿਆਂ ਨੂੰ ਕਲੱਬ ਨੂੰ ਲੋਹੜੀ ਸਪੋਂਸਰ ਕੀਤੀ ਹੈ। ਅੱਜ ਸਾਡੇ ਇੱਥੇ ਰੂਹੀ ਦੇ ਘਰ ਬੇਟਾ ਹੋਇਆ, ਉਹਨੇ ਵੀ ਲੋਹੜੀ ਦਿੱਤੀ ਹੈ, ਪਰ ਉਹ ਆ ਨਹੀਂ ਸਕੀ ਹੈਗੀ, ਬਟ ਅਸੀਂ ਉਹਨੂੰ ਬਹੁਤ ਮਿਸ ਕਰ ਰਹੇ ਹਾਂ। ਇੱਥੇ ਸਭ ਨੇ ਗਿੱਧੇ, ਡਾਂਸ ਪਰਫੋਰਮੈਂਸ ਕਰਕੇ ਅਤੇ ਲੋਹੜੀ, ਮੂੰਗਫਲੀ, ਰੇਵੜੀਆਂ, ਗੱਚਕ ਖਾ ਕੇ ਇਹ ਤਿਉਹਾਰ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਮਨਾਇਆ। Thank you.
ਅੱਛਾ, ਅੱਗੇ ਤੋਂ ਵੀ ਇੱਦਾਂ ਹੀ ਫੰਕਸ਼ਨ ਹੁੰਦੇ ਰਹਿੰਦੇ ਆ ਕਲੱਬ?
ਹਾਂਜੀ, ਅਸੀਂ ਹਰ ਮਹੀਨੇ, ਜੋ ਵੀ ਮਹੀਨੇ 'ਚ ਫੰਕਸ਼ਨ ਆਉਂਦਾ, ਬਹੁਤ ਅੱਛੇ ਧੂਮ ਧਾਮ ਨਾਲ ਮਨਾਉਂਦੇ ਹਾਂ। ਮਜ਼ਾ ਆਉਂਦਾ ਹੈ, ਸਾਰੇ ਇਕੱਠੇ ਮਿਲ ਕੇ ਇੰਜੋਏ ਕਰਦੇ ਹੈ, ਆਪਣੀ ਪੁਰਾਣੀ ਸੰਸਕ੍ਰਿਤੀ ਨੂੰ ਯਾਦ ਕਰਦੇ ਹੈ ਅਤੇ ਆਪਣੇ ਹਿੰਦੂ ਧਰਮ ਦੇ ਤਿਉਹਾਰਾਂ ਨੂੰ ਬਹੁਤ ਵਧੀਆ ਤਰੀਕੇ ਨਾਲ ਗੱਜ ਵੱਜ ਕੇ ਮਨਾਉਂਦੇ ਹਾਂ।
ਲੋਕਾਂ ਨੂੰ ਕੀ ਮੈਸੇਜ ਦੋਗੇ?
ਲੋਕਾਂ ਨੂੰ ਅਸੀਂ ਇਹੀ ਮੈਸੇਜ ਦਿੰਦੇ ਹਾਂ ਕਿ ਤੁਸੀਂ ਵੀ ਸਾਰੇ ਘਰਾਂ 'ਚੋਂ ਨਿਕਲ ਕੇ ਥੋੜ੍ਹੀ ਦੇਰ ਲਈ ਆਪਣੇ ਇੰਜੋਏ ਕਰਨ ਲਈ, ਆਪਣੇ ਤਿਉਹਾਰਾਂ ਨੂੰ ਮਨਾਉਣ ਲਈ ਆਇਆ ਕਰੋ। ਦੇਖੋ, ਕੋਈ ਵੀ ਵਿਹਲਾ ਤਾਂ ਹੁੰਦਾ ਨਹੀਂ ਹੈਗਾ, ਸਭ ਨੂੰ ਘਰਾਂ 'ਚ ਬਹੁਤ ਕੰਮ ਹੁੰਦੇ ਹੈ, ਬਟ ਥੋੜ੍ਹਾ ਜਿਹਾ ਟਾਈਮ ਆਪਣੇ ਤਿਉਹਾਰਾਂ ਦੀ ਮਨਾਉਣ ਦੇ ਵਿੱਚ ਆਇਆ ਕਰੋ, ਹੈਲਪ ਕਰਿਆ ਕਰੋ ਸਾਰਿਆਂ ਦੀ, ਅਤੇ ਤਾਂ ਕਿ ਅਸੀਂ ਸਾਰੇ ਇਕੱਠੇ ਹੋ ਕੇ ਤਿਉਹਾਰ ਨੂੰ ਬੜੇ ਵਧੀਆ ਤਰੀਕੇ ਨਾਲ ਮਨਾਈਏ।
हाँ जी, मेरा नाम अंजू मिश्रा है। मैं क्रिएटिव क्लब से हूँ और आज यहाँ पे लोहड़ी का फेस्टिवल ऑर्गेनाइज़ किया गया है, जिसमें सभी मेंबर, सभी क्लब के लोग आए हुए हैं और बहुत एंजॉय कर रहे हैं। जिसमें हम लोगों ने काइट मेकिंग का भी रखा हुआ है कंपटीशन। ये सभी हर मेंबर काइट एक एक डेकोरेट करके लाए, उसे प्राइजेस दिए गए हैं और साथ में लोहड़ी में आग भी जलाई गई है, जिसमें हम लोग जो मेन पंजाबी का फेस्टिवल होता है, उसमें हम लोग बहुत एंजॉय किया, डांस भी किया हुआ, जिसमें मैंने भी डांस का पार्टिसिपेट किया हुआ है। बहुत मज़ा आया, बहुत एंजॉय किया है।
और ऐसे फंक्शन होने चाहिए आगे से?
हाँ जी, हाँ जी, ये फंक्शन इस तरह के ज़रूर होने चाहिए क्योंकि लेडीज़ के लिए एक ये मंच है जिसमें अपना अंदर का हुनर निकालते हैं। हम लोग डांस करते हैं, जैसे मैं ही मैंने ही आज स्टेज पे डांस किया, बहुत एंजॉय किया, काइट मेकिंग की, अपना बचपन बाहर निकल के आता है सभी का और बहुत मज़ा आता है। आज के दिन हम लोग सारा घर की टेंशन सब भूल जाते हैं कि घर में क्या सब, मतलब आज मैं एक गर्ल हूँ, आज मैं एक बच्ची हूँ, उस तरह से बहुत एंजॉय करती हूँ। Thank you, thank you so much.
ਮੈਂ ਕ੍ਰੀਏਟਿਵ ਲੇਡੀਜ਼ ਕਲੱਬ ਦੀ ਪ੍ਰੈਜ਼ੀਡੈਂਟ ਵਿਨੇਪ੍ਰੀਤ ਕੌਰ ਹਾਂ। ਅੱਜ ਅਸੀਂ ਇੱਥੇ ਲੋਹੜੀ ਸੈਲੀਬ੍ਰੇਟ ਕੀਤੀ ਹੈ ਲੋਧੀ ਕਲੱਬ ਵਿੱਚ, ਬਹੁਤ ਹੀ ਮਜ਼ਾ ਆਇਆ। ਅਸੀਂ ਬੋਨਫਾਇਰ ਕੀਤੀ ਹੈ ਲਾਈਵ ਔਰ ਉਸ ਤੋਂ ਇਲਾਵਾ ਅਸੀਂ ਅੱਜ ਕਾਈਟ ਐਗਜ਼ੀਬਿਸ਼ਨ ਲਾਈ ਹੈ ਅਤੇ ਯੂਨੀਕ ਕਨਸੈਪਟ ਅਸੀਂ ਲੈ ਕੇ ਆਏ ਹਾਂ। ਅਸੀਂ ਸਾਰੇ ਮੈਂਬਰਸ ਕੋ ਆਰਟ ਐਂਡ ਕਰਾਫਟ ਕਰਾਇਆ। ਉਹਨਾਂ ਨੂੰ ਅਸੀਂ ਕਿਹਾ ਕਿ ਆਪਣੇ ਆਪਣੇ ਘਰੋਂ ਕੋਈ ਵੀ ਕਾਈਟ ਬਾਏ ਤੁਸੀਂ ਕਰਕੇ ਡੈਕੋਰੇਟ ਕਰਕੇ ਲਿਆਓ, ਅਤੇ ਸਾਰੇ ਮੈਂਬਰਸ ਬਹੁਤ ਹੀ ਸੋਹਣੀਆਂ ਸੋਹਣੀਆਂ ਕਾਈਟਸ ਡੈਕੋਰੇਟ ਕਰਕੇ ਲਿਆਏ। ਕਈਆਂ ਨੇ ਲੋਹੜੀ ਥੀਮ ਚੁਣੀ, ਕਈਆਂ ਨੇ ਆਪਣੀ ਪਰਸਨੈਲਿਟੀ ਦੇ ਅਕੋਰਡਿੰਗ ਉਹਨੂੰ ਡੈਕੋਰੇਟ ਕੀਤਾ। ਬਹੁਤ ਹੀ ਅੱਛਾ ਪ੍ਰੋਗਰਾਮ ਰਿਹਾ।
ਕਿ ਇੱਦਾਂ ਹੀ ਫੰਕਸ਼ਨ ਹੁੰਦੇ ਹੁੰਦੇ ਰਹੋਗੇ ਅੱਗੇ ਵੀ?
ਹਾਂਜੀ, ਡੈਫੀਨੇਟਲੀ। ਅਸੀਂ ਆਪਣੇ ਕਲੱਬ ਵਿੱਚ ਹਰ ਮੰਥ ਇਸ ਤਰ੍ਹਾਂ ਦਾ ਫੰਕਸ਼ਨ ਕਰਦੇ ਹਾਂ। ਜਿਹੜੀ ਵੀ ਸਾਡੇ ਫੈਸਟੀਵਲ ਹੁੰਦਾ, ਉਸ ਅਕੋਰਡਿੰਗ ਅਸੀਂ ਥੀਮ ਚੂਜ਼ ਕਰ ਲੈਂਦੇ ਹਾਂ ਅਤੇ ਉਸ ਅਕੋਰਡਿੰਗ ਅਸੀਂ ਫੰਕਸ਼ਨ ਕਰਦੇ ਹਾਂ।
ਉਹ ਮਹੱਤਵ ਦੀ ਗੱਲ ਕਰਾਂਗੇ ਕਿ ਕੁੜੀਆਂ ਦੀ ਲੋਹੜੀ ਬਾਲਣੀ ਚਾਹੀਦੀ ਲੋਕਾਂ ਨੂੰ, ਹਨਾ ਜੀ?
ਡੈਫੀਨੇਟਲੀ। ਮੈਂ ਜਦੋਂ ਇਹ ਕਲੱਬ ਜੁਆਇਨ ਕੀਤਾ ਸੀ, ਸਭ ਤੋਂ ਪਹਿਲੇ ਇੱਕ ਅਸੀਂ ਸਕਿਟ ਕਰਾਈ ਸੀ ਧੀਆਂ ਦੀ ਲੋਹੜੀ, ਤੇ ਉਹਦੇ ਵਿੱਚ ਅਸੀਂ ਕਲੀਅਰ ਮੈਸੇਜ ਦਿੱਤਾ ਸੀ ਕਿ ਕੇਵਲ ਪੁੱਤਰ ਹੀ ਮਿੱਠੜੇ ਮੇਵੇ ਨਹੀਂ ਹੁੰਦੇ, ਧੀਆਂ ਵੀ ਮਿੱਠੀਆਂ ਮਿਸ਼ਰੀਆਂ ਹੁੰਦੀਆਂ ਨੇ ਤੇ ਧੀਆਂ ਦੀ ਲੋਹੜੀ ਡੈਫੀਨੇਟਲੀ ਕਰਨੀ ਚਾਹੀਦੀ ਹੈ। ਮੇਰੀਆਂ ਆਪਣੀਆਂ ਦੋ ਧੀਆਂ ਨੇ ਤੇ ਮੈਂ ਉਹਨਾਂ ਦੀ ਲੋਹੜੀ ਗੱਜ ਵੱਜ ਕੇ ਕੀਤੀ ਹੈ।
ਲੋਕਾਂ ਨੂੰ ਕੀ ਮੈਸੇਜ ਦੋਗੇ ਆਪਣੇ?
ਮੈਂ ਲੋਕਾਂ ਨੂੰ ਇਹੀ ਮੈਸੇਜ ਦੇਵਾਂਗੀ ਕਿ ਲੋਹੜੀ ਇਹੋ ਜਿਹਾ ਤਿਉਹਾਰ ਹੈ ਜਿਹਦੇ ਵਿੱਚ ਅਸੀਂ ਐਨੀਮਿਟੀ ਜਿਹੜੀ ਹੈ ਉਹ ਬਾਲਦੇ ਹਾਂ ਅੱਗ ਵਿੱਚ, ਤਾਂ ਸਾਨੂੰ ਕਿਸੇ ਵੀ ਤਰ੍ਹਾਂ ਦਾ ਜਿਹੜਾ ਹੈ ਕਿਸੇ ਲਈ ਪ੍ਰਤੀ ਗੁੱਸਾ ਨਹੀਂ ਰੱਖਣਾ ਚਾਹੀਦਾ, ਖੁਸ਼ੀਆਂ ਵੰਡਣੀਆਂ ਚਾਹੀਦੀਆਂ ਅਤੇ ਹਮੇਸ਼ਾ ਖੁਸ਼ ਰਹਿਣਾ ਚਾਹੀਦਾ।
ਭੰਗੜੇ ਪੈ ਰਹੇ ਫਿਰ ਅੱਜ?
ਡੈਫੀਨੇਟਲੀ ਸਭ ਨੇ ਬਹੁਤ ਭੰਗੜੇ ਪਾਏ ਔਰ ਹੋਰ ਵੀ ਅਸੀਂ ਪਾਵਾਂਗੇ। ਅਸੀਂ ਢੋਲੀ ਵੀ ਬੁਲਾਇਆ, ਡੀ ਜੇ ਵੀ ਬੁਲਾਇਆ ਔਰ ਬਹੁਤ ਇੰਜੋਏ ਕਰ ਰਹੇ ਹਾਂ।
Kulwant Kaur Bhambar, chairperson of Creative Ladies Club. ਅੱਜ ਅਸੀਂ ਆਪਣੇ ਕਲੱਬ ਵਿੱਚ ਲੋਹੜੀ ਦਾ ਤਿਉਹਾਰ ਸੈਲੀਬ੍ਰੇਟ ਕਰ ਰਹੇ ਹਾਂ ਅਤੇ ਬਹੁਤ ਅੱਛੇ ਤਰੀਕੇ ਨਾਲ ਪੂਰੀ ਟੀਮ ਨੇ ਤਿਆਰੀ ਕੀਤੀ ਆ, ਧੂਣੀ ਵੀ ਬਾਲੀ ਆ, ਮੂੰਗਫਲੀ ਰਿਉੜੀਆਂ ਸਾਰਿਆਂ ਨੂੰ ਲੋਹੜੀ ਵੀ ਦਿੱਤੀ ਗਈ ਆ ਔਰ ਬੰਪਰ ਤੰਬੋਲਾ ਖੜਾਇਆ ਸੀ ਔਰ ਡਾਕਟਰ ਟਾਕ ਹੋ ਰਹੀ ਹੈ ਔਰ ਮੈਂਬਰ ਅਲੱਗ ਅਲੱਗ ਤਰ੍ਹਾਂ ਦੇ ਆਪਣੇ ਮਨ ਦੇ ਵਿਚਾਰ ਨਾਲ ਕਾਈਟਸ ਬਣਾ ਕੇ ਲਿਆਏ ਆ। ਬਹੁਤ ਅੱਛਾ ਲੱਗ ਰਿਹਾ ਔਰ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਕਾਈਟਸ ਦੀ ਐਗਜ਼ੀਬਿਸ਼ਨ ਲੱਗੀ ਹੁੰਦੀ ਆ। ਐਜ਼ ਯੂਜ਼ੁਅਲ ਲੋਹੜੀ 'ਤੇ ਪਤੰਗਾਂ ਨੂੰ ਖਾਸ ਅਹਿਮੀਅਤ ਦਿੱਤੀ ਜਾਂਦੀ ਆ। ਸਾਰੇ ਬੱਚੇ, ਬੁੱਢੇ ਸਭ ਇੰਜੋਏ ਕਰਦੇ ਆ ਕਾਈਟਸ ਨੂੰ ਉਡਾ ਕੇ ਔਰ ਆਪਣੇ ਜ਼ਿੰਦਗੀ ਦਾ ਲੁਤਫ ਉਠਾਉਂਦੇ ਆ। ਸੋ ਮੈਂ ਲੋਹੜੀ 'ਤੇ ਅਤੇ ਨਵੇਂ ਸਾਲ 'ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ ਔਰ ਸਾਰੇ ਚੜ੍ਹਦੀ ਕਲਾ 'ਚ ਰਹਿਣ। Thank you.
अ, मेरा नाम मोनिका साक्षी गुप्ता है। मैं क्रिएटिव लेडीज़ क्लब की एडवाइज़र हूँ और एंकर हूँ।
क्या
आज हमारे यहाँ अ, लोहड़ी की सेलिब्रेशन हो रही है, जिसमें सभी ने डिफरेंट डिफरेंट तरह से काइट्स डेकोरेट करके लेके आने थे। तो उसमें हमने फर्स्ट सेकंड प्राइज़ निकाले हैं, कॉन्सोलेशन टू निकाले हैं एंड फाइव लकी ड्रॉज निकाले हैं। फर्स्ट प्राइज़ बाई चांस मेरा ही निकला है काइट कंपटीशन में। तो हमने बहुत इंजॉय किया। हमारी यहाँ परफॉर्मेंसेस थी, बम्पर तंबोला थी और लॉट्स ऑफ गिफ्ट्स थे। हमने बहुत ज़्यादा इंजॉय किया।
कैसा रहा आज का फंक्शन?
आज का मुझे तो लग रहा है माइंड ब्लोइंग रहा। बाकी सभी मेंबर्स की आप लो तो वो भी बताएंगे।
लोहड़ी भी वाली गई आज?
हाँ जी, आज लोहड़ी भी बांटी गई है नीलम जी की तरफ से, हरमीत जी की तरफ से, बबली जी की तरफ से एंड स्वीटी जी की तरफ से।
क्या लोगों को मैसेज देंगे अपनी तरफ से, लोहड़ी कैसे मनानी चाहिए आगे आ रही है?
बस चाहे लड़का है चाहे लड़की है, सब बराबर हैं। लोहड़ी अपनी खुशियों के साथ बांटें। ये लड़कियों का ही त्यौहार है, लड़कों का भी त्यौहार है, तो सब मिलजुल के खुशियाँ मनाएं।
डांस हो रहा है फिर?
यहाँ पे बहुत परफॉर्मेंसेज हुई हैं जी, माइंड ब्लोइंग। हमारे क्लब की बेस्ट डांसर्स आशू जी ने डांस किया है, मैंने अपनी परफॉर्मेंस दी है, बलविंदर बत्रा जी ने बहुत अच्छा पंजाबी डांस किया है।
ਮੇਰਾ ਨਾਮ ਸਵੀਟੀ ਚਾਵਲਾ, ਮੈਂ ਕ੍ਰੀਏਟਿਵ ਲੇਡੀਜ਼ ਕਲੱਬ ਦੀ ਕਲਚਰ ਸੈਕਟਰੀ। ਸਾਡੇ ਕਲੱਬ ਦੇ ਵਿੱਚ ਅੱਜ ਲੋਹੜੀ ਦਾ ਫੰਕਸ਼ਨ ਮਨਾਇਆ ਗਿਆ ਹੈ, ਜਿਹਦੇ ਵਿੱਚ ਮੇਰੀਆਂ ਫਰੈਂਡਸ ਨੇ ਬਹੁਤ ਹੀ ਅੱਛੀ ਪਰਫੋਰਮੈਂਸ ਦਿੱਤੀ ਹੈ ਅਤੇ ਅਸੀਂ ਅੱਗ ਵੀ ਲੋਹੜੀ ਦੀ ਧੁਨ ਵੀ ਲਗਾਈ ਹੈ। ਬਸ ਮੈਂ ਇਸ ਇਹੀ ਕਹਿਣਾ ਚਾਹਵਾਂਗੀ ਇਸ ਤੋਂ ਬਾਅਦ ਕਿ ਸਾਰਿਆਂ ਨੂੰ ਇਹ ਤਿਉਹਾਰ ਮਿਲ ਜੁਲ ਕੇ ਮਨਾਉਣਾ ਚਾਹੀਦਾ ਹੈ।
ਅੱਛਾ, ਕਿੱਦਾਂ ਦਾ ਰਹਿੰਦੇ ਆ ਪ੍ਰੋਗਰਾਮ ਤੁਸੀਂ ਕਰਦੇ ਰਹਿੰਦੇ ਕਲੱਬ ਦੇ ਵਿੱਚ? ਅੱਗੇ ਵੀ ਹੋਏ ਆ ਪਹਿਲੇ ਵੀ?
ਹਾਂਜੀ, ਇਹ ਸਾਡੇ ਕਲੱਬ 'ਚ ਪੰਜ ਸਾਲਾਂ ਤੋਂ ਹੋ ਰਿਹਾ ਅਤੇ ਹਮੇਸ਼ਾ ਹੀ ਚੱਲਦਾ ਆ ਰਿਹਾ ਵੇ। ਲੋਹੜੀ ਦਾ ਸਾਰੇ ਫੰਕਸ਼ਨ ਅਸੀਂ ਸੈਲੀਬ੍ਰੇਟ ਕਰਦੇ ਹਾਂ, ਜੋ ਵੀ ਥੀਮ ਹੁੰਦੀ ਹੈ। ਇਸ ਵਾਰ ਲੋਹੜੀ ਦੀ ਥੀਮ ਸੀ ਤਾਂ ਲੋਹੜੀ ਹੀ ਮਨਾਈ ਹੈ। ਲੋਹੜੀ ਦਾ ਤਿਉਹਾਰ ਸੀ, ਲੋਹੜੀ ਹੀ ਮਨਾਈ ਹੈ।
ਕਿੱਦਾਂ ਦਾ ਰਿਹਾ ਅੱਜ ਦਾ ਪ੍ਰੋਗਰਾਮ?
ਬਹੁਤ ਵਧੀਆ ਰਿਹਾ।
ਡਾਂਸ ਡੂੰਸ ਵਗੈਰਾ?
ਹਾਂਜੀ, ਖੂਬ ਡਾਂਸ ਹੋਇਆ। ਹਾਲੇ ਧਮਾਲ ਮੱਚੇਗੀ, ਹੁਣੇ ਢੋਲ ਵੱਜੇਗਾ, ਹੁਣੇ ਖੂਬ ਧਮਾਲ ਮੱਚੇਗੀ।
ਲੋਕਾਂ ਨੂੰ ਕੀ ਮੈਸੇਜ ਦੋਗੇ, ਭਾਈਚਾਰੇ ਨੂੰ ਕੀ ਕਹਿਣਾ?
ਮੈਂ ਭਾਈਚਾਰੇ ਨੂੰ ਇਹੀ ਮੈਸੇਜ ਦੇਣਾ ਚਾਹੂੰਗੀ ਕਿ ਇਹ ਤਿਉਹਾਰ ਸਾਡਾ ਸਾਰਿਆਂ ਦਾ ਹੈ ਅਤੇ ਇਹ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਮਨਾਉਣਾ ਚਾਹੀਦਾ ਹੈ।